ਮਸ਼ਹੂਰ ਯੂਟਿਊਬਰ ਦੇ ਘਰ ਦੇ ਉੱਤੇ ਹੋਈ ਫਾਇਰਿੰਗ ਤੋਂ ਹੰਦਸਿਆ ਕਿ ਦੋ ਅਣਪਛਾਤੇ ਬਾਈਕ ਸਵਾਰਾਂ ਵੱਲੋਂ ਹਾ ਯੂਟਿਊਬਰ ਦੇ ਘਰ ਜਿਹੜੀ ਉਹ ਫਾਇਰਿੰਗ ਕੀਤੀ ਗਈ ਅਤੇ ਇਸ ਤੋਂ ਪਹਿਲਾਂ ਪਾਕਿਸਤਾਨ ਦੇ ਡੋਨ ਦੇ ਵੱਲੋਂ ਜਿਹੜੀ ਧਮਕੀ ਦਿੱਤੀ ਗਈ ਸੀ ਕਿ ਤੇਰੇ ਘਰ ਦੇ ਉੱਤੇ ਗ੍ਰੇਨੇਡ ਹਮਲਾ ਕੀਤਾ ਜਾਵੇਗਾ ਤਾਂ ਦੱਸਦੀ ਹੈ ਕਿ ਇਸਦੇ ਚਲਦੇ ਹੀ ਉਸ ਨੂੰ ਦੋ ਗਨਮੈਨ ਵੀ ਜਿਹੜੇ ਮਿਲੇ ਹੋਏ ਸਨ ਤਾਂ ਉਸਦੇ ਚਲਦੇ ਹੀ ਅੱਜ ਇੱਕ ਵਾਰ ਫੇਰ ਉਸਦੇ ਘਰ ਦੇ ਉੱਤੇ ਜਿਹੜੀ ਫਾਇਰਿੰਗ ਹੋਈ ਆ ਤਾਂ ਉਸ ਤੋਂ ਬਾਅਦ ਪੂਰਾ ਇਲਾਕਾ ਦਹਿਲ ਚੁਕਾ ਹੈ ਤਾਂ ਕਿ ਕੁਝ ਘਰੇ ਨੇ ਪਰਿਵਾਰਿਕ ਮੈਂਬਰ ਆਉ ਤੁਹਾਨੂੰ ਵੀ ਦੱਸਦੇ ਹਾਂ ਤੇਰਾ ਥਾਣੇਦਾਰ ਮੇਰੀ ਇੰਸਟਾਗ੍ਰam ਆਈਡੀ ਹੈ ਸਹਿਮ ਹਸ਼ਰ ਪਰ ਮੇਰਾ ਨਾਮ ਹੈ 43 ਵਰਦਤ ਹੋਈ ਬਜੀ ਰਾਤੀ ਪਾਜੀ 12:38 ਤੇ ਸਾਡੇ ਘਰੇ ਫਾਇਰਿੰਗ ਹੋਈ ਆ ਤੇ ਆਪਾਂ ਉਹਦੇ ਸੰਬੰਧੀ ਆਪਾਂ 112 ਤੇ ਵੀ ਮੇਰੇ ਘਰ ਦੇ ਨੇ ਕੰਪਲੇਂਟ ਕੀਤੀ ਮੈਂ ਥਾਣੇ ਵੀ ਕੰਪਲੇਂਟ ਕੀਤੀ ਮੈਂ ਡੀਐਸਪੀ ਸਾਹਿਬ ਨੂੰ ਵੀ ਫੋਨ ਕੀਤਾ ਐਸਐਸਪੀ ਸਾਹਿਬ ਨੂੰ ਸਾਰੇ ਉੱਚ ਅਧਿਕਾਰੀਆਂ ਨੂੰ ਫੋਨ ਕੀਤਾ ਕਿ ਇਦਾਂ ਦਾ ਵਰਦਤ ਹੋਈ ਆ ਇਸ ਮੌਕੇ ਤੇ ਜਦੋਂ ਪੁਲਿਸ ਪਹੁੰਚੀ ਹੈ ਤੇ ਮੈਨਾਂ ਉਹਨਾਂ ਦੱਸਿਆ ਕਿ ਸਾਡੇ ਘਰੇ ਇਦਾਂ ਦਾ ਫਾਇਰਿੰਗ ਹੋਈ ਆ ਪਤਾ ਨਹੀਂ ਕਿਹੜੇ ਬੰਦੇ ਨੇ ਦੋ ਬੰਦੇ ਆਏ ਆ ਮੂੰਹ ਟੱਕ ਕੇ ਤੇ ਉਹ ਬੰਦੇ ਨੇ ਸਾਡੇ ਘਰ ਤੇ ਫਾਇਰਿੰਗ ਕੀਤੀ ਹੈ ਸਾਡੇ ਗੇਟ ਤੇ ਸਾਡਾ ਜਿਹੜਾ ਗਨਮੈਨ ਸੀਗਾ ਜਿਹੜਾ ਉਹ ਦੌੜ ਕੇ ਨਹੀਂ ਜਾ ਸਕਦਾ ਕਿਉਂਕਿ ਉਹ ਹੈਂਡੀਕੈਪਡ ਆ ਮੈਂ ਉਹਦੇ ਰਿਗਾਰਡਿੰਗ ਵੀ ਮੈਨੂੰ ਹਾਈ ਕੋਰਟ 'ਚ ਮੈਂ ਰਿਟ ਪਟੀਸ਼ਨ ਪਾਈ ਸੀ ਜਿਹਦੇ ਰਿਗਾਰਡਿੰਗ ਮੈਨੂੰ ਦੋ ਗਨਮੈਨ ਮਿਲੇ ਸੀ ਇੱਕ ਸਵੇਰ ਦਾ ਇੱਕ ਸ਼ਾਮ ਦਾ ਜਿਹੜਾ ਸਵੇਰ ਵਾਲਾ ਸੀ ਉਹ ਚਲ ਜਾਂਦਾ ਆ ਜਿਹੜਾ ਸ਼ਾਮ ਵਾਲਾ ਸੀ ਉਹ ਹੈਂਡੀਕੈਪ ਦਾ ਪਹਿਲਾਂ ਵੀ ਬਹੁਤ ਵਾਰੀ ਰਿਕੁਐਸਟ ਕੀਤੀ ਸੀ ਕਿ ਕੱਲੂ ਜੇ ਕੋਈ ਵਾਰਦਾਤ ਹੁੰਦੀ ਆ ਮੈਂ ਐਸਪੀ ਮੈਡਮ ਦੇ ਵੀ ਬਹੁਤ ਵਾਰੀ ਪੇਸ਼ ਆ ਕਿਉਂਕਿ ਜਦੋਂ ਐਸਐਸਪੀ ਸਾਹਿਬ ਦੇ ਪੇਸ਼ ਹੁੰਨੇ ਤੇ ਉਹ ਐਸਪੀ ਮੈਡਮ ਕੋ ਭੇਜਦੇ ਆ ਤੇ ਮੈਂ ਹੁਣ ਅਗੇ ਰਿਕੁਐਸਟ ਕੀਤੀ ਕਿ ਜਦੋਂ ਆਪਾਂ ਕਿਤੇ ਜਾਣਾ ਆਣਾ ਹੁੰਦਾ ਤੇ ਉਹ ਬੰਦਾ ਜਾ ਨਹੀਂ ਸਕਦਾ ਕਿਉਂਕਿ ਉਹ ਹੈਂਡੀਕੈਪ ਤੇ ਆ ਪਰ ਉਹ ਪਿੱਛੇ ਭੱਜ ਕੇ ਵੀ ਨਹੀਂ ਜਾ ਸਕਦੇ ਕਿਉਂਕਿ ਇੱਕ ਦੋ ਸਕਿੰਟਾਂ ਦੇ ਵਿੱਚ ਅਗਲੇ ਫਾਇਰਿੰਗ ਕਰਕੇ ਭੱਜ ਗਏ ਤੇ ਜਦੋਂ ਮੈਨੂੰ ਤਾਂ ਇਦਾਂ ਲੱਗਾ ਪਤਾ ਨਹੀਂ ਪਟਾਕੇ ਚੱਲ ਪਏ ਬਾਹਰ ਸਭ ਪਟਾਕੇ ਦੇਖਣ ਚ ਲੱਗੇ ਮੁੰਡੇ ਨੇ ਦੱਸਿਆ ਤੇ ਅਸੀਂ ਜਦੋਂ ਬਾਹਰ ਆਏ ਤੇ ਦੇਖਿਆ ਤੇ ਸਾਡੇ ਗੇਟ ਤੇ ਦੋ ਫਾਇਰਿੰਗ ਹੋਈ ਸੀ ਤੇ ਨਾਲ ਦੇ ਗੇਟ ਦੇ ਮੁਰੇ ਦੋ ਖੋਲ ਪਏ ਸੀ ਤੇ ਜਿਹੜੇ ਬੰਦੇ ਤੇ ਆਪਾਂ ਨੂੰ ਸ਼ੱਕ ਸੀਗਾ ਉਹ ਬੰਦੇ ਦਾ ਆਪਾਂ ਨਾਮ ਜਿੰਨੇ ਵੀ ਆਪਣੇ ਉੱਚ ਅਧਿਕਾਰੀਆਂ ਤੋਂ ਲੈ ਕੇ ਐਸ ਐਚਓ ਸਾਹਿਬ ਤੋਂ ਲੈ ਕੇ ਡਿਪਟੀ ਸਾਹਿਬ ਨੂੰ ਸਾਰਿਆਂ ਨੂੰ ਲਿਖਾਤਾ ਆ ਕੱਲੇ ਕੱਲੇ ਬੰਦੇ ਦੇ ਨਾਮ ਜਿਹਦੇ ਜੇ ਤੇ ਆਪਾਂ ਨੂੰ ਸ਼ੱਕ ਆ। ਕੱਲੇ ਕੋਈ ਧਮਕੀ ਮਰੇ ਮਿਲੀ ਸੀ। ਪਹਿਲਾਂ ਮੈਨੂੰ ਗ੍ਰਨੇਡ ਸੁੱਟਣ ਦੀ ਧਮਕੀ ਦਿੱਤੀ ਸੀਗੀ ਇੱਕ ਪਾਕਿਸਤਾਨੀ ਟੈਰਰਿਸਟ ਆ ਜਿਹੜਾ ਸ਼ਿਆਦ ਪੱਟੀ ਆ। ਉਹਨੇ ਆਪਾਂ ਨੂੰ ਗ੍ਰਨੇਡ ਦੀ ਧਮਕੀ ਦਿੱਤੀ। ਉਹਦੇ ਰਿਗਾਰਡਿੰਗ ਵੀ ਆਪਾਂ ਜਿਹੜੀ ਆਹ ਰੈਟ ਪਟੀਸ਼ਨ ਫਾਈਲ ਕੀਤੀ ਸੀਗੀ ਤੇ ਉਹਦੇ ਵਿੱਚ ਵੀ ਆਪਾਂ ਰਿਕਵੈਸਟ ਕੀਤੀ ਸੀਗੀ ਸਾਰੇ ਪੁਲਿਸ ਅਫਸਰਾਂ ਨੂੰ ਕਿ ਆਪਾਂ ਨੂੰ ਪ੍ਰੋਪਰ ਸਿਕਿਉਰਿਟੀ ਦਿੱਤੇ ਪਹਿਲਾਂ ਗਾਰਡ ਲੱਗੇ ਚਾਰ ਬੰਦੇ ਲੱਗੇ ਸੀ ਗੱਡੀ ਲੱਗੀ ਸੀ। ਇਹਨਾਂ ਨੇ ਗੱਡੀ ਵਾਪਸ ਲੈ ਕੇ ਤੇ ਘਰ ਦੋ ਆਪਸ ਲੈ ਕੇ ਆਪਾਂ ਨੂੰ ਦੋ ਗਨਮੈਨ ਦਿੱਤੇ ਸੀ ਇੱਕ ਗਨਮੈਨ ਫਿੱਟ ਸੀ ਜਿਹਦੇ ਵਿੱਚ ਦੂਜਾ ਜਿਹੜਾ ਗਨਮੈਨ ਸੀ ਉਹ ਹੈਂਡੀਕੈਪਡ ਆ ਤੇ ਉਹ ਆਪਾਂ ਕਾਫੀ ਮੰਨ ਲਓ ਕਿ ਨੇਰ ਅਬਾਊਟ 10 ਤੋਂ 15 ਵਾਰੀ ਪੁਲਿਸ ਅੱਗੇ ਰਿਕਵੈਸਟ ਕੀਤੀ ਆ ਵੀ ਡੀਆਈਜੀ ਨਵੀਨ ਸਿੰਘ ਲਾ ਜੀ ਨੂੰ ਵੀ ਰਿਕਵੈਸਟ ਕੀਤੀ ਡੀਜੀਪੀ ਸਾਹਿਬ ਨੂੰ ਲੈਟਰ ਪਾਈ ਆ ਗ੍ਰਹਿ ਮੰਤਰਾਲੇ ਲੈਟਰ ਪਾਈ ਹਰ ਇੱਕ ਥਾਂ ਤੇ ਲੈਟਰ ਪਾਈ ਆ ਪਰ ਨਹੀਂ ਕੋਈ ਹੱਲ ਹੋਇਆ ਕੱਲ ਰਾਤ ਇਹ ਏਡੀ ਵੱਡੀ ਵਾਰਦਾਤ ਹੋ ਗਈ ਆ ਤੇ ਹਜੇ ਤੱਕ ਤਾਂ ਬੰਦੇ ਟਰੇਸ ਹੋਈ ਨਹੀਂ ਇਹ ਆਹੀ ਮੰਗਿਆ ਪੁਲਿਸ ਕੋਲੋਂ ਕਿ ਬੰਦੇ ਟਰੇਸ ਕੀਤੇ ਜਾਣ ਬੰਦੀ ਐਫ ਆਈ ਆਰ ਕੀਤੀ ਜਾਵੇ ਜਿਹੜੇ ਬੰਦੇ ਦਾ ਸੀ ਨਾਮ ਦਿੱਤਾ ਆ। ਤੁੰਗੀ ਤੁੰਗੀ ਹੋਲੇ ਪਹਿਲੇ ਫੋਨ ਆਏ ਕਿ ਤੁਹਾਨੂੰ ਕੋਈ ਜਿਆ ਕੁਸ਼ਸ਼ ਕਰ ਰਿਹਾ ਕੋਈ ਸ਼ਾਇਦ। ਭਾਈ ਜਿੱਦਾਂ ਮੈਂ ਸੋਸ਼ਲ ਮੀਡੀਆ ਇਨਫਲੂਐਂਸਰ ਆ ਮੈਨੂੰ ਬਹੁਤ ਸਾਰੇ ਲੋਕਾਂ ਦੇ ਫੋਨ ਫੋਨ ਆਉਂਦੇ ਆ ਤੇ ਬਹੁਤ ਸਾਰੀਆਂ ਧਮਕੀਆਂ ਵੀ ਆਉਂਦੀਆਂ ਤੇ ਬਹੁਤ ਸਾਰੇ ਬੰਦੇ ਜਿਹੜੇ ਨਾਨ ਟਰੇਸੇਬਲ ਹਜੇ ਤੱਕ ਟਰੇਸ ਨਹੀਂ ਹੋਏ ਜਿਨ੍ਹਾਂ ਦੀ ਮੈਂ ਸੀਸੀਟੀਵੀ ਵੀ ਆਪਣੇ ਥਾਣੇ ਦਿੱਤੀ ਆ ਤੇ ਆਪਾਂ ਨੂੰ ਕਿਉਂ ਦੂਜੀ ਵਾਰ 파ਜੀ ਮਿਲਦਾ ਤੁਸੀਂ ਪਹਿਲਾਂ ਇਹ ਕਰਸਾ ਦੀ ਪੰਕੀ ਮੀਡੀਆ ਦੇ ਇੱਕ ਵਾਰ ਹੋਣ ਦਾ ਇੰਟਰ ਪਹਿਲਾ ਮੇਰੇ ਤੇ ਸ਼ਹਿਰ اٹੈਕ ਆਇਆ ਕਿ ਸਾਡੇ ਮੇਰੇ ਫੈਮਿਲੀ ਨੂੰ ਇਨਕਲੂਡ ਕਰਕੇ ਸਾਡੇ ਦੇ ਸ਼ਹਿਰ ਤੋਂ ਸੱਤ اٹੈਕ ਹੋ ਚੁੱਕੇ ਆ ਆ ਸਾਡੇ ਹੁਣ ਫਾਇਰਿੰਗ ਹੋਈ ਆ ਤੇ ਸਾਨੂੰ ਗਰਨੇਡ ਦੀ ਧਮਕੀ ਮਿਲੀ ਆ ਤੇ ਕਾਰਨ ਇਹੀ ਆ ਭਾਜੀ ਇੱਕ ਤਾਂ ਕਾਰਨ ਆਪਾਂ ਜਿਹੜਾ ਸੋਸ਼ਲ ਵਰਕ ਕਰਦੇ ਆ ਤੁਸੀਂ ਦੇਖ ਸਕਦੇ ਸੈਮ ਹਸ਼ਾਰਪੁਰ ਸਰਚ ਕਰਕੇ ਗੂਗਲ ਤੇ ਵੀ ਤੇ ਆਪਾਂ ਸੌਰੀ ਵਾਤਵੱਦ ਮਦਦ ਕਰੀਦੀ ਗਰੀਬਾਂ ਦੀ ਹੁਣ ਵੀ ਮੈਂ 2-4 ਕੁੜੀਆਂ ਦੇ ਇਲਾਜ ਕਰਾਏ ਆ ਵਿਆਹ ਕਰੀਦਾ ਹੋਰ ਵੀ ਸਾਰਾ ਕਰੀਦਾ ਲੋਕੀ ਜੈਲਸੀ ਫੈਕਟਰ ਦੇ ਵਿੱਚ व्हीਲਚੇਰਾਂ ਦਿੱਤੀਆਂ ਹੁੰਦੀ ਦੇਖਿਓ ਮੈਂ ਪਾਜੀ ਆਹੀ ਮੰਗ ਕਰਦਾ ਕਿ ਸਾਡੇ ਮੇਰੀ ਤੇ ਮੇਰੇ ਪਰਿਵਾਰ ਦੀ ਸਹਾਇਤਾ ਕੀਤੀ ਜਾਵੇ ਤੇ ਸਾਨੂੰ ਫਿੱਟ ਮੈਡੀਕਲੀ ਫਿੱਟ ਤੇ ਪ੍ਰੋਪਰ ਗਨਮੈਨ ਦਿੱਤੇ ਜਾਣ ਘਰ ਦੀ ਸਿਕਿਉਰਿਟੀ ਕੀਤੀ ਜਾਵੇ ਤੇ ਜੋ ਬਣਦੀ ਐਫ ਆਈ ਆਰ ਆ ਉਹ ਕੀਤੀ ਜਾਵੇ ਕਿਉਂਕਿ ਆਪਾਂ ਹਾਈ ਕੋਰਟ ਰੈਟ ਲਈ ਆ ਉਸ ਤੋਂ ਬਾਅਦ ਵੀ ਆਪਾਂ ਮਿਹਨਤਾਂ ਕਰ ਲਈ ਕੱਢ ਰਹੇ ਆ ਪੁਲਿਸ ਦੇ ਗਨਮੈਨ ਤੁਹਾਨੂੰ ਵਿਸ਼ੱਖਣ ਨੂੰ ਮਿਲੇ ਹੋਏ ਨੇ ਇੱਕ ਸਿਕਿਉਰਿਟੀ ਗਾਰਡ ਹੈ ਕੁਝ ਹੀ ਦੂਰੀ ਤੇ ਖਾਣਾ ਹੈ ਕਿੱਦਾਂ ਦੇ ਦੋ ਇਦਾਂ ਦੀ ਬਾਰਦਾਤ ਯਾਨੀ ਕਿ ਬਹੁਤ ਵੱਡੀ ਬਾਰਦਾਤ ਹੈ ਭਾਈ ਆਪਾਂ ਥਾਣੇ ਐਸਐਚਓ ਸਾਹਿਬ ਨੂੰ ਫੋਨ ਕਰਦੀਦਾ ਤੇ ਉਹ ਸਾਡੇ ਮੌਕੇ ਤੇ ਉਹ ਸਾਡੀ ਹਰ ਤਰ੍ਹਾਂ ਦੀ ਹੈਲਪ ਕਰਦੇ ਉਹਦੇ 'ਚ ਕੋਈ ਝੂਠ ਨਹੀਂ ਠੀਕ ਆ ਪਰ ਜਿਹੜੀ ਚੀਜ਼ ਹੁਣ ਮੰਨ ਲਓ ਮੌਕੇ ਤੇ ਆਪਾਂ ਨੂੰ ਜਿਹੜੀ ਚੀਜ਼ ਦੀ ਲੋੜ ਆ ਜੇ ਸਾਡੇ ਕੋਲੇ ਉਹ ਹੀ ਨਹੀਂ ਹੋਈ ਫਿਰ ਆਪਾਂ ਆਪਣੀ ਜਾਨ ਦਾ ਬਚਾਅ ਕਿੱਦਾਂ ਕਰਾਂਗੇ ਠੀਕ ਭਾਈ ਕੱਲੂ ਜੇਕਰ ਕੋਈ ਵੀ ਨੁਕਸਾਨ ਹੁੰਦਾ ਮੇਰਾ ਜਾਂ ਮੇਰੇ ਪਰਿਵਾਰ ਦਾ ਕਿਉਂਕਿ ਮੈਂ ਪ੍ਰਸ਼ਾਸਨ ਅੱਗੇ ਬਹੁ ਵਾਰੀ ਹੱਥ ਜੋੜ ਕੇ ਦੇਖ ਲੇ ਤੇ ਪ੍ਰਸ਼ਾਸਨ ਜ਼ਿੰਮੇਵਾਰ ਆ ਕਿਉਂਕਿ ਮੈਂ ਬਹੁਤ ਰਿਕੁਐਸਟ ਕਰ ਲਈ ਹਰ ਇੱਕ ਚੀਜ਼ ਹਰ ਇੱਕ ਬੰਦੇ ਦੇ ਹਾਈ ਕੋਰਟ ਦੇ ਹਾਈ ਕੋਰਟ ਦੇ ਆਰਡਰ ਤੱਕ ਲਿਆਏ ਆ ਉਹਨਾਂ ਦੀ ਉਹਨਾਂ ਨੇ ਪਾਲਣਾ ਨਹੀਂ ਕੀਤੀ ਉਹਨਾਂ ਆਰਡਰਾਂ ਦੀ ਤੇ ਐਸਪੀ ਮੈਡਮ ਦੇ ਘੱਟ ਨਹੀਂ ਘੱਟ 10 ਤੋਂ 15 ਵਾਰੀ ਜਾਈ ਆ ਐਸਐਸਪੀ ਸਰ ਦੇ ਜਾਈ ਆ ਐਸਐਸਪੀ ਸਰ ਐਸਪੀ ਮੈਡਮ ਕੋ ਭੇਜ ਦਿੰਦੇ ਕੱਲੂ ਕਿਸੇ ਵੀ ਤਰ੍ਹਾਂ ਦੀ ਕਿਸੇ ਵੀ ਕੋਈ ਵੀ ਗੱਲਬਾਤ ਹੁੰਦੀ ਆ ਜੋ ਵੀ ਆ ਉਹਦੀ ਜ਼ਿੰਮੇਵਾਰ ਪ੍ਰਸ਼ਾਸਨ ਹੋਊਗਾ ਤੇ ਆਪਾਂ ਆਹੀ ਆ ਬਾਕੀ ਤੁਸੀਂ ਵੱਲ ਚੜ ਕੇ ਆਹੀ ਆ ਕਿ ਹੈਲਪ ਕਰਦੇ ਹੋ ਸਾਡੀ ਦਾ ਸਾਡੇ ਪਰਿਵਾਰ ਦੀ ਜਿੰਨੀ ਸੁਰੱਖਿਆ ਹੋ ਸਕਦੀ ਹੈ ਕੀਤੀ ਜਾਵੇ ਜੈਨ ਜੀ ਇੱਕ ਰਾਤ ਤੋਂ ਸਾਨੂੰ ਇਤਲਾਹ ਮਿਲੀ ਸੀਗੀ ਵੀ ਮਰਡਰ ਟਾਉਨ ਦੇ ਏਰੀਆ ਦੇ ਵਿੱਚ 71 ਐਲ ਦੇ ਵਿੱਚ ਸੇਮ ਉਰਫ ਸਿਮਰਨ ਪਿਤਾ ਦਾ ਨਾਮ ਹੈਗਾ ਹਰਪਾਲ ਸਿੰਘ ਜੀ ਇਹਨਾਂ ਦੇ ਬਾਹਰ ਹਾਊਸ ਤੇ ਪਹਿਲਾਂ ਇਹਨਾਂ ਨੂੰ ਸੈਟ ਦੀ ਕਾਲ ਆਈ ਸੀਗੀ ਤੇ ਉਸ ਦੌਰਾਨ ਇਹਨਾਂ ਨੂੰ ਰਾਤ ਅਣਖਾਤੇ ਬੰਦੇ ਨੇ ਦੋ ਰਾਉਂਡ ਫਾਇਰ ਕੀਤੇ ਆ ਅਸੀਂ ਖੋਲ ਜਿਹੜੇ ਉਹ ਕਬਜ਼ਾ ਪੁਲਿਸ ਵਿੱਚ ਲੈ ਲਿਆ ਮਕਦਮਾ ਦਰਜ ਕਰ ਦਿੱਤਾ ਹੈ ਜੀ 195/22 ਬਾਕੀ ਜਦੀ ਤਫਤੀਸ਼ ਕੈਮਰਿਆਂ ਦੇ ਨਾਲ ਅਸੀਂ ਹੋਰ ਜਿਹੜੇ ਖੰਗਾਰਦੇ ਆ ਤਸਵੀਰਾਂ ਜੋ ਤੱਕ ਸਾਹਮਣੇ ਆਊਗੇ ਉਹ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ ਇਹਨਾਂ ਨੂੰ ਪਹਿਲਾਂ ਵੀ ਧਮਕੀਆਂ ਮਿਲੀਆਂ ਉਹਦੇ ਤੇ ਵੀ ਕਰ ਰਹੇ ਹਾਂ ਹੋਰ ਪਿਛਲੀਆਂ ਹਾਂਜੀ ਇਹਨਾਂ ਨੂੰ ਸਿਕਿਉਰਟੀ ਪਹਿਲਾਂ ਮਿਲੀ ਹੈ ਜੀ ਬਾਕੀ ਸੀਨੀਅਰ ਅਫਸਰਾਂ ਦੇ ਨੋਟਿਸ ਦੇ ਵਿੱਚ ਹੈਗਾ ਜੀ ਜੈ ਹਿੰਦ